Tarn Taran ਵਿਖੇ ਇੱਕ ਮੋਟਰਸਾਈਕਲ ਦੀ ਕਾਰ ਦੇ ਨਾਲ ਟੱਕਰ ਹੋਣ ਨਾਲ ਚਾਰ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਨੇ ਮਰਨ ਵਾਲਿਆਂ ਦੀ ਪਛਾਣ ਇੱਕੋ ਪਰਿਵਾਰ ਦੇ ਚਾਰ ਮੈਂਬਰਾਂ ਦੇ ਤੌਰ ਤੇ ਕੀਤੀ ਹੈ। ਮਰਨ ਵਾਲੇ ਚਾਰੋਂ ਤਰਨਤਾਰਨ ਬਾਬਾ ਬੁੱਢਾ ਛਿਹਾਲ ਤੋਂ ਮੱਥਾ ਟੇਕ ਕੇ ਵਾਪਸ ਪਰਤ ਰਹੇ ਸੀ ਅਤੇ ਇੱਕੋ ਮੋਟਰਸਾਈਕਲ ਤੇ ਚਾਰੋਂ ਨੌਜਵਾਨ ਸਵਾਰ ਸੀ। ਪੁਲਿਸ ਨੇ ਕਾਰ ਵਾਲੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਜੋ ਕਿ ਮੌਕੇ ਤੋਂ ਫਰਾਰ ਹੋ ਗਿਆ। ਤਰਨਤਾਰਨ 'ਚ ਇੱਕੋ ਹੀ ਪਰਿਵਾਰ ਦੇ ਇਹਨਾਂ ਜੀਆਂ ਦੀ ਮੌਤ ਹੋਈ ਹੈ, ਜਿਸ ਨਾਲ ਪਰਿਵਾਰ 'ਚ ਗਮ ਦਾ ਮਾਹੌਲ ਹੈ।
ਪਿੰਡ ਦੂਲਾ ਸਿੰਘ ਵਾਲੇ ਤੋਂ ਇਹ ਚਾਰੇ ਬੰਦੇ ਆ ਰਹੇ ਸੀ ਤੇ ਇਹ ਚਾ- ਚਾਰੇ ਯਾਰ ਦੋ- ਰਿਸ਼ਤੇਦਾਰ ਸੀ ਆਪਸ ਵਿੱਚ, ਤੇ ਗੱਡੀ ਵਾਲਾ ਬਹੁਤ ਤੇਜ਼ ਭਜਾਈ ਜਾਂਦਾ ਸੀ। ਉਹਦੇ ਤੋਂ ਗੱਡੀ ਡੋਲ ਕੇ ਇਹਨਾਂ ਦੇ ਹੱਥ ਜਾ ਕੇ ਵੱਜ ਕੇ ਇਹਨਾਂ ਦੇ ਵਿੱਚ ਇਹਨਾਂ ਦੀ ਥਾਂ ਤੇ ਹੀ ਚੌਂ ਦੀ ਮੌਤ ਹੋ ਗਈ ਆ। ਇਹਨਾਂ ਨੂੰ ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ। ਇਹਨੇ ਗੱਡੀ ਵੀ ਨਹੀਂ ਉਹਨਾਂ ਨੂੰ ਕਿਦੋਂ ਸੱਟਾਂ ਵੱਜ ਗਈਆਂ, ਇਹਨੇ ਰੋਕੀ, ਭਜਾ ਕੇ ਸੋ ਲੈ ਗਿਆ।
ਪੁਲਿਸ ਅਧਿਕਾਰੀਆਂ ਮੁਤਾਬਕ ਕਾਰ ਅਤੇ ਮੋਟਰਸਾਈਕਲ ਦੀ ਟੱਕਰ ਹੋਣ ਨਾਲ ਇਹ ਹਾਦਸਾ ਵਾਪਰਿਆ ਅਤੇ ਕਾਰ ਦੀ ਰਫ਼ਤਾਰ ਕਾਫੀ ਤੇਜ਼ ਸੀ, ਜਿਸ ਕਰਕੇ ਚਾਰੋਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।
ਇਹ ਜੀ ਸ- ਸੰਗਰਾਂਦ ਤੇ ਸੰਗਰਾਂਦ ਮੱਥਾ ਟੇਕਣ ਆਉਂਦੇ ਸੀ। ਇੱਕ ਮੋਟਰਸਾਈਕਲ ਤੇ ਚਾਰੇ ਜਣੇ ਆ ਰਹੇ ਸੀ ਤੇ ਅੱਗੋਂ ਆਈ ਆਈ ਟੈਨ ਗੱਡੀ ਜਿਹੜੀ ਆਈ ਆ ਤੇ ਉਹਦੇ ਨਾਲ ਟਕਰਾ ਗਏ ਆ। ਕਾਫੀ ਤੇਜ਼ ਰਫ਼ਤਾਰ 'ਚ ਸੀ, ਜਿਹੜੇ ਮੌਕੇ ਤੇ ਚਾਰੇ ਜਿਹੜੇ ਆ ਉਹ ਡੈਥ ਹੋ ਗਈ। ਹਾਂਜੀ, ਪਰਚਾ ਦਰਜ ਕੀਤਾ ਵਾ ਤੇ ਬਾਕੀ ਇਹਨਾਂ ਦੇ ਵਾਰਸ ਆ ਗਿਆ, ਪੋਸਟਮਾਰਟਮ ਕਰਾ ਕੇ ਇਹਨਾਂ ਦੇ ਹਵਾਲੇ ਕਰਤਾ, ਬਾਕੀ ਅਗਲੀ ਕਾਰਵਾਈ ਜਾਰੀ ਹੈ।